ਦੋਸਤੋ, Megh Raj Ralla ਪਹੁੰਚਿਆ ਹੋਇਆ ਪਿੰਡ ਸ਼ਹਿਜਾਦੀ। ਸ਼ਹਿਜਾਦੀ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਦਾ ਇਤਿਹਾਸਕ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਜਿਹੜੇ ਪਰਿਵਾਰ ਦੇ ਨਾਲ ਅੱਜ ਮੈਂ ਗੱਲਾਂ ਕਰਨ ਆਇਆ, ਜਿਹੜੇ ਬਜ਼ੁਰਗ ਮੇਰੇ ਨਾਲ ਬੈਠੇ ਹੋਏ ਨੇ, ਇਹ ਜ਼ਿਲ੍ਹਾ ਲਾਹੌਰ ਤੋਂ ਪਾਕਿਸਤਾਨ ਦੀ ਧਰਤੀ ਤੋਂ ਇਹ ਪਰਿਵਾਰ ਉੱਜੜ ਕੇ ਉੱਨੀ ਸੌ ਸੰਤਾਲੀ ਦੇ ਵਿੱਚ ਇੱਥੇ ਸ਼ਹਿਜਾਦੀ ਪਿੰਡ ਦੇ ਵਿੱਚ ਆ ਕੇ ਵੱਸ ਗਿਆ ਸੀ। ਉੱਨੀ ਸੌ ਸੰਤਾਲੀ ਦਾ ਉਜਾੜਾ ਜਿਹੜਾ ਹੈਗਾ ਉਹ ਕਿੰਨਾ ਦਰਦਨਾਕ ਹੈ, ਕਿੰਨਾ ਤਕਲੀਫ ਭਰਿਆ ਹੈ, ਇਹਦੇ ਲਈ ਤੇ ਸ਼ਬਦ ਨਹੀਂ ਲੱਭਦੇ ਹੈਗੇ ਸਾਨੂੰ ਕਿ ਕਿਹੜੇ ਸ਼ਬਦਾਂ ਦੇ ਵਿੱਚ ਉਸ ਦੁੱਖ ਦਾ ਅਸੀਂ ਪ੍ਰਗਟਾਵਾ ਕਰੀਏ। ਸਾਰੇ ਲੋਕਾਂ ਨੂੰ ਪਤਾ ਹੈ ਕਿੱਡਾ ਵੱਡਾ ਕਤਲੇਆਮ ਸੀ, ਕਿੱਡਾ ਵੱਡਾ ਉਜਾੜਾ ਸੀ, ਕਿੱਡੀ ਵੱਡੀ ਹਿਜਰਤ ਸੀ। ਤਾਂ ਇਹ ਬਜ਼ੁਰਗ ਜਿਹੜੇ ਮੇਰੇ ਕੋਲੇ ਬੈਠੇ ਨੇ, ਉਸ ਵੇਲੇ ਇਹ ਬੱਚੇ ਸੀ, ਜਵਾਨੀ ਦੇ ਵਿੱਚ ਪੈਰ ਧਰਨਾ ਸੀ ਇਹਨਾਂ ਨੇ, ਬਚਪਨ ਦੇ ਵਿੱਚ ਆਪਣਾ ਬਚਪਨਾ ਛੱਡ ਰਹੇ ਸੀ ਤੇ ਇਹਨਾਂ ਨੂੰ ਆਪਣੇ ਮਾਂ-ਬਾਪ ਦੀ ਉਂਗਲ ਫੜ ਕੇ ਉੱਥੋਂ ਉੱਜੜਨਾ ਪਿਆ, ਆਪਣਾ ਆਲਣਾ ਛੱਡਣਾ ਪਿਆ। ਉਹ ਆਲਣਾ ਜਿਹੜਾ ਪਾਕਿਸਤਾਨ ਦੀ ਧਰਤੀ ਤੇ ਹੈ, ਅੱਜ ਵੀ ਇਹਨਾਂ ਦੇ ਦਿਲ ਦੇ ਵਿੱਚ ਉਹ ਆਲਣਾ ਵੱਸਦਾ ਹੈ, ਉਹ ਆਪਣਾ ਪਿੰਡ ਵੱਸਦਾ ਹੈ। ਤਾਂ ਇਹ ਸਾਰੀਆਂ ਗੱਲਾਂ ਖੁਦ ਬਜ਼ੁਰਗ ਆਪ ਕਰਨਗੇ ਹੁਣ। ਤਾਂ ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਅਨੂਪ ਸਿੰਘ।
ਸਰਦਾਰ ਅਨੂਪ ਸਿੰਘ।
ਹਾਂਜੀ।
ਪਿਤਾ ਦਾ ਨਾਂ?
ਹਾਂਜੀ, ਪਿਤਾ ਦਾ ਨਾਮ ਬਗੀਚਾ ਸਿੰਘ।
ਸਰਦਾਰ ਬਗੀਚਾ ਸਿੰਘ।
ਹਾਂ।
ਤੁਹਾਡੇ ਦਾਦਾ ਜੀ ਦਾ ਨਾਂ?
ਉਹਦਾ ਨਰਾਇਣ ਸਿੰਘ ਸੀ।
ਸਰਦਾਰ ਨਰਾਇਣ ਸਿੰਘ।
ਹਾਂ।
ਤੁਹਾਡਾ ਜਨਮ ਕਿੱਥੇ ਹੋਇਆ?
ਮੇਰਾ ਜਨਮ ਜੀ ਪਾਜੀ ਪਿੰਡ ਹੋਇਆ।
ਪਾਜੀ?
ਪਾਜੀ ਪਿੰਡ ਪਾਕਿਸਤਾਨ 'ਚ।
ਪਾਜੀ, ਪਾਜੀ, ਪਾਜੀ ਪਿੰਡ 'ਚ।
ਪਾਜੀ ਪਿੰਡ। ਹਾਂ।
ਇਹ ਜਿਹੜਾ ਪਾਜੀ ਪਿੰਡ ਸੀਗਾ ਪਾਕਿਸਤਾਨ ਦੇ ਵਿੱਚ, ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਲਾਗੇ ਲਾਗੇ ਕਿਹੜੇ ਪਿੰਡ ਸੀ?
ਹਾਂ, ਉਹਦੇ ਜੀ ਲਾਗੇ ਲਾਗੇ ਇੱਕ ਤਾਂ ਹੈਗਾ ਸੀ ਮਾਨਕ ਪਿੰਡ, ਉੱਥੇ ਅਸੀਂ ਸਕੂਲ ਵੀ ਗਏ ਹਾਂ, ਸਕੂਲੇ ਜਾਂਦੇ ਸਾਂ।
ਤੁਸੀਂ ਪੜ੍ਹਦੇ ਸੀ?
ਮੈਂ ਪੜ੍ਹਦਾ ਸਾਂ। ਮੈਂ ਆਹੋ, ਉੱਥੇ ਦੋ ਮੀਲ ਸਾਥੋਂ ਮਾਨਕ ਸੀ।
ਅੱਛਾ, ਮਾਨਕ ਪਿੰਡ ਪੜ੍ਹਨ ਜਾਂਦੇ ਸੀ? ਅੱਛਾ ਜੀ।
ਅਸੀਂ ਉੱਥੇ ਪੜ੍ਹਨ ਜਾਂਦੇ ਹਾਂ, ਉਹ ਸਾਨੂੰ ਆ ਉਰਦੂ ਪੜ੍ਹਾਉਂਦੇ ਸੀ।
ਅੱਛਾ ਜੀ।
ਅਤੇ ਉਹ ਤੋਂ ਬਾਅਦ ਇੱਕ ਪਿੰਡ ਰਾਈਆਂ ਸੀ ਉੱਥੇ।
ਰਾਈਆਂ।
ਰਾਈਆਂ ਸਾਥੋਂ ਦੋ ਤਿੰਨ ਮੀਲ ਹੀ।
ਜੀ। ਜੀ।
ਅਤੇ ਉਦੋਂ ਉਰਾਂ ਜੀਆ ਬੱਗਾ ਸੀ ਸਟੇਸ਼ਨ, ਜਿਹੜੀ ਲਾਹੌਰੋਂ ਗੱਡੀ ਆਉਂਦੀ ਸੀ।
ਅੱਛਾ ਜੀ।
ਸਟੇਸ਼ਨ ਸੀ ਜੀਆ ਬੱਗਾ, ਉੱਥੋਂ ਦੋ ਮੀਲ ਅਸੀਂ ਪਿੰਡੋਂ ਉੱਥੇ ਜਾ ਕੇ ਚੜ੍ਹਦੇ ਹਾਂ, ਲਾਹੌਰ ਨੂੰ ਜਾਂਦੇ ਸਾਂ।
ਹੂੰ। ਜੀ।
ਅਤੇ ਉਦੋਂ ਅੱਗੇ ਜੀ ਪਿੰਡ ਆ ਜਾਂਦਾ ਚੂੜ ਚੂੜ ਚੱਕ ਸੀ ਪਿੰਡ ਸਾਡੇ ਨਾਲ ਹੀ, ਦੋ ਕੁ ਮੀਲ।
ਚੂੜ ਚੱਕ। ਅੱਛਾ ਜੀ।
ਦੋ ਕੁ ਮੀਲ ਹੀ। ਅਤੇ ਉਦੋਂ ਅੱਗੇ ਸੀ ਕਸੂਰ।
ਅੱਛਾ ਜੀ। ਅੱਛਾ, ਸ਼ਹਿਰ ਕਸੂਰ।
ਕਸੂਰ ਸ਼ਹਿਰ, ਉਹ ਸਾਥੋਂ ਛੇ ਸੱਤ ਮੀਲ ਸੀ।
ਜੀ। ਹੂੰ।
ਅਤੇ ਉੱਥੋਂ ਅਸੀਂ ਸੌਦਾ ਪਾਣੀ ਲਿਆਉਂਦੇ ਸਾਂ ਆ ਕਸੂਰੋਂ।
ਕਸੂਰ ਤੋਂ? ਅੱਛਾ।
ਅਤੇ ਆਪਣਾ ਉਹ ਸਾਥੋਂ ਉੱਥੇ ਗੱਡੀ ਇੱਧਰ ਕਾੜੇ ਨੂੰ ਜਾਂਦੀ ਸੀ ਮੁਲਤਾਨ ਨੂੰ।
ਕਸੂਰ ਤੋਂ?
ਕਸੂਰੋਂ।
ਓਕਾੜਾ ਤੇ ਮੁਲਤਾਨ।
ਕਾੜਾ ਇੱਧਰ ਮੁਲਤਾਨ।
ਅੱਛਾ ਜੀ।
ਅਤੇ ਉਹ ਸਾਥੋਂ ਉਹ ਲਾਹੌਰੋਂ ਆਉਂਦੀ ਸੀ ਗੱਡੀ।
ਅੱਛਾ।
ਅਤੇ ਪਿੰਡ ਸਾਡਾ ਇਹ ਪਾਜੀ ਸੀ।
ਤੇ ਉੱਥੋਂ ਦਾ ਜਨਮ ਹੈ।
ਅੱਛਾ ਜੀ। ਅੱਛਾ।
ਤੇ ਉੱਥੇ
ਤੇ ਕਸੂਰ ਜਦੋਂ ਅ, ਸੌਦਾ ਪੱਤਾ ਲੈਣ ਜਾਂਦੇ ਸੀ, ਜੁੱਤੀਆਂ ਵੀ ਕਸੂਰ ਤੋਂ ਹੀ ਲੈਂਦੇ ਹੋਵੋਗੇ?
ਜੁੱਤੀਆਂ ਉਦੋਂ ਕਸੂਰ ਬਣਦੀਆਂ ਸੀ ਤਾਂ ਬੜੀ ਚੰਗੀ ਤੋਂ ਚੰਗੀ ਜੁੱਤੀ ਬਣਦੀ।
ਗੀਤ ਪਤਾ ਉਹ ਕਿਹੜਾ ਸੀਗਾ ਕ- ਜੁੱਤੀ ਕਸੂਰੀ?
ਹਾਂ।
ਕੀ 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 ਬੋਲ ਨੇ ਗੀਤ ਦੇ ਉਹ?
ਅਬ ਪੈਰੀ ਨਾ ਪੂਰੀ।
ਜੁੱਤੀ ਕਸੂਰੀ, ਪੈਰੀ ਨਾ ਪੂਰੀ।
ਹਾਂ, ਪੈਰੀ ਨਾ। ਹਾਂ।
ਹਾਂ, ਅੱਗੇ?
ਅੱਗੇ ਮੈਨੂੰ ਤੁਰਨਾ ਪਿਆ,
ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਮੈਂ ਸਾਨੂੰ ਤੁਰਨਾ ਪਿਆ।
ਤੁਰਨਾ ਪਿਆ, ਜਾਣਾ ਉਹ ਮੈਨੂੰ ਤੁਰਨਾ ਪਿਆ।
ਤੁਹਾਨੂੰ ਵੀ ਉਹਨਾਂ ਰਾਹਾਂ ਤੇ ਤੁਰਨਾ ਪੈ ਗਿਆ ਜਿਹੜੇ ਤੁਸੀਂ ਰਾਹ ਜਾਣਦੇ ਨਹੀਂ ਸੀ, ਉਜੜਨਾ ਪੈ ਗਿਆ, ਹੈ ਨਾ ਜੀ?
ਨਹੀਂ ਜਾਣਦੇ। ਹਾਂ, ਜਿਸ ਟਾਈਮ ਉਜਾੜਾ ਪਿਆ ਹੈ ਨਾ, ਉੱਧਰ ਸਾਡੇ ਕਸੂਰ ਬੰਦੇ ਗਏ ਸੀ ਕੋਈ ਸੌਦਾ ਪਾਣੀ ਲੈਣ।
ਹਾਂ। ਹੂੰ ਹੂੰ
ਉੱਧਰੋਂ ਜੋ ਕਾਈ ਨਾ ਇੱਧਰੋਂ ਕਾੜੇ ਵੱਲੋਂ ਗੱਡੀ ਲਾਹੌਰ ਜਾਣ ਵਾਲੀ, ਉਦੋਂ ਉਹਦੇ ਤੇ ਵੱਟ ਫੱਟ ਬੜੀ ਹੋਈ।
ਜੀ। ਅੱਛਾ।
ਫਿਰ ਸਾਡੇ ਪਿੰਡ ਨੇ ਆਣ ਕੇ ਉਹ ਦੁਹਾਈ ਪਾਈ ਬਈ ਗੱਡੀਆਂ ਵੜੀਜ ਕੇ ਲੱਗੀਆਂ ਹੁੰਦੀਆਂ ਨੇ, ਨਿਕਲ ਜਾਓ ਜੇ ਨਿਕਲਿਆ ਜਾਂਦਾ ਹੈ ਤਾਂ।
ਅੱਛਾ। ਅੱਛਾ।
ਤੇ ਫਿਰ ਅਸੀਂ ਨਿਕਲੇ ਹਾਂ।
ਅੱਛਾ।
ਫਿਰ ਅਸੀਂ ਭਾਦਰੋਂ ਦੇ ਦਿਨ ਸੀ ਤੇ ਇਹ ਅਸੀਂ ਤਿੰਨ ਵਜੇ ਪਿੰਡੋਂ ਨਿਕਲੇ ਹਾਂ।
ਅੱਛਾ।
ਤਿੰਨ ਕੁ ਟਾਈਮ ਸੀ ਤੇ ਮਾਲ ਡੰਗਰ ਸਾਡਾ ਨਾ ਘਰੇ ਖੜਾ ਹੈ, ਅੱਠ ਮਹੀਂ ਸੀ, ਚਾਰ ਬਲਦ ਸੀ, ਚੋਕਾ ਬਲਦਾਂ ਦਾ ਲੱਗਾ ਸੀ ਤੇ ਸਾਡੇ ਕੋਲ ਸੀ ਆਪਣਾ ਜਲਾਏ, ਉਹ ਉਹਨਾਂ ਦਾ ਘਰ ਨੇੜੇ ਹੀ ਸੀ ਜਲਾਇਆਂ ਦਾ।
ਅੱਛਾ। ਅੱਛਾ। ਜੀ।
ਉਹਨੂੰ ਸੱਦ ਕੇ ਤੇ ਕੁੰਜੀ ਫੜਾਤੀ, ਆਹ ਹੀ ਘਰ ਦੀ ਕੁੰਜੀ, ਪੇਟੀਆਂ ਸਾਰੀ ਹਵੇਲੀ ਦੀ ਤੇ ਆਹ ਮਾਲ ਹੀ, ਤੇ ਇਹਨਾਂ ਨੂੰ ਆਹ ਗੱਡਾ ਪੱਠਿਆਂ ਦਾ ਲੱਦਿਆ ਹੈ ਤੇ ਇਹਨਾਂ ਨੂੰ ਕੁਤਰ ਕੇ ਪਾ ਦੀ, ਪਰਸੋਂ ਅਸੀਂ ਆ ਜਾ।
ਹੂੰ ਹੂੰ
ਉਹ ਲੋਕਾਂ ਨੂੰ ਵੀ ਐਵੇਂ ਬੁਰਾ ਪੜਾਈਆਂ ਕਾ ਪਰਸੋਂ ਮੋੜਾ ਮੋੜ ਆਉਣਾ।
ਹੂੰ
ਮੁੰਨਾ ਫਿਰ ਤਾਂ ਫਿਰ ਪਤਾ ਹੀ ਸੀ ਕਾਹਦਾ ਸੀ।
ਹੂੰ
ਉਹ ਉੱਥੋਂ ਅਸੀਂ ਜਦੋਂ ਲੋਕੀ ਬਾਹਰ ਦੁਆਲੇ ਫਿਰ ਨਿਕਲ ਪਏ ਪਿੰਡੋਂ,
ਅੱਛਾ ਜੀ।
ਨਿਕਲ ਪਏ ਤੇ ਜਦੋਂ ਅਸੀਂ ਨਿਖੜ ਗਏ ਪਿੰਡ ਨਾਲੋਂ, ਨਿਖੜ ਕੇ ਅਸੀਂ ਰਹਿ ਗਏ ਪੰਜ ਸੱਤ ਜੀਅ ਘਰ ਦੇ।
ਹੂੰ ਹੂੰ
ਮੇਰਾ ਤਾਇਆ ਸੀ ਜੈਬ ਸਿੰਘ ਤੇ ਮੇਰੇ ਚਾਚੇ ਦਾ ਨਾਂ ਦਲੀਪ ਸਿੰਘ ਸੀ ਤੇ ਮੇਰੇ ਬਾਪ ਦਾ ਨਾਂ ਬਗੀਚਾ ਸਿੰਘ ਸੀ।
ਹੂੰ ਹੂੰ ਹੂੰ
ਅਸੀਂ ਸਾਡਾ ਪਰਿਵਾਰ ਇਕੱਲਾ ਹੀ ਰਹਿ ਗਿਆ।
ਹੂੰ
ਅਸੀਂ ਵੀ ਤੁਰ ਪਏ ਇੱਧਰ ਨੂੰ।
ਹੂੰ
ਅਸੀਂ ਜਦੋਂ ਦੂਜਾ ਬਿਗਾ ਟੱਪੇ ਤੇ ਅਗਾਂਹ ਪਿੰਡ ਸੀ ਬੌਲੀ ਜਾਣਾ।
ਅੱਛਾ ਜੀ।
ਬੌਲੀ ਆਣੇ ਹਨੇਰਾ ਹੋ ਗਿਆ ਤੇ ਹਨੇਰਾ ਹੋ ਗਿਆ ਤੇ ਉੱਥੇ ਇਹ ਮੁਸਲਮਾਨਾਂ ਦੀ ਆਵੇ ਜੀਪ ਤੇ ਗੋਲੀਆਂ ਚਲਾਉਂਦੇ ਆ।
ਹੂੰ ਅੱਛਾ ਜੀ।
ਇਹ ਸਾਡੇ ਜੀਪ ਸਾਰੇ ਅਸੀਂ ਰਾਹੋਂ ਪਾਸੇ ਕਿੱਲਾ ਚਲੇ ਗਏ, ਪਾਸੇ ਪਾਸੇ ਤੁਰਨ ਲੱਗ ਪਏ ਤੇ ਉਹ ਜੀਪ ਗੋਲੀਆਂ ਚਲਾਉਂਦੀ ਚਲਾਉਂਦੀ ਅਗਾਂਹ ਚਲੀ ਗਈ।
ਹੂੰ ਅੱਛਾ ਜੀ।
ਅਸੀਂ ਉੱਥੋਂ ਫਿਰ ਬੋਲੀ ਆਣਾ ਜਦੋਂ ਗਏ ਨਾ ਤੇ ਮੇਰੇ ਬਾਪ ਹੋਰੀ ਗਏ ਕਿਸੇ ਦੇ ਘਰ, ਭਈ ਇੱਥੇ ਆਪਣੇ ਕੋਈ ਜੱਟ ਹੋਣਗੇ ਤੇ ਆਪਾਂ ਰਾਤ ਰਹਿ ਪਈਏ।
ਹੂੰ।
ਉੱਥੇ ਗਏ ਤੇ ਕੋਈ ਪਿੰਡ 'ਚ ਬੰਦਾ ਨਹੀਂ ਸੀ।
ਹੂੰ।
ਉਹ ਅਗਾਂਹ ਨਿਕਲ ਗਏ।
ਹੂੰ।
ਉਹ ਮੁਸਲਮਾਨ ਸੀ, ਉਹ ਆਂਹਦੇ ਤੁਸੀਂ ਜੇ ਬੁੜੀਆਂ ਕੋਣੀ ਨਾਲ ਤੇ ਫੇਰ ਤਾਂ ਨਹੀਂ, ਤੇ ਜੇ ਬੁੜੀਆਂ ਹੈਗੀਆਂ ਫੇਰ ਆ ਜਾਓ।
ਹੂੰ।
ਫਿਰ ਇਹਨਾਂ ਕਾਹਦਾ ਆਉਣਾ ਸੀ, ਆਂਹਦੇ ਵੀ ਇਹ ਤਾਂ ਲੁੱਟੂ ਹੋਣਗੇ।
ਹੂੰ।
ਤੇ ਇਹ ਮੇਰੇ ਫਿਰ ਬਾਪ ਹੋਰੀਂ ਉੱਥੋਂ ਤੁਰ ਪਏ।
ਹੂੰ।
ਅਸੀਂ ਤੁਰ ਪਏ ਤੇ ਅਗਾਂਹ ਤੁਰੇ ਗਏ, ਤੁਰੇ ਗਏ ਤੇ ਰਾਹ 'ਚ ਪਿੰਡ ਇੱਕ ਕਤਲੂਈ ਆਉਂਦਾ।
ਕਤਲੂਈ?
ਕਤਲੂਈ।
ਜੀ।
ਉਹ ਕਤਲੂਈ ਜਦੋਂ ਅੱਪੜੇ ਨਾ ਤੇ ਉੱਥੇ ਫਿਰ ਤਿੰਨਾਂ ਪਿੰਡਾਂ ਦਾ ਝੂਮ।
ਹੂੰ।
ਜਿੰਨੇ ਬੰਦੇ ਇੱਧਰੋਂ ਲਗੇ ਜਾਂਦੇ ਸੀ ਨਾ, ਉੱਥੇ ਇਕੱਠੇ ਹੋਈ ਗਏ।
ਹੂੰ। ਹੂੰ।
ਉੱਥੇ ਇਕੱਠੇ ਹੋਈ ਗਏ ਤੇ ਉੱਧਰੋਂ ਮੀਂਹ ਵੀ ਤੇ ਉੱਧਰੋਂ ਲੋਕਾਂ ਨੇ ਗੱਡਾਂ ਜੁੱਤੀਆਂ ਸੀ।
ਹੂੰ।
ਤੇ ਕਈਆਂ ਨੇ ਸਮਾਨ ਲੱਦਿਆ ਤੇ ਅਸੀਂ ਤਾਂ ਘਰੋਂ ਇੱਕ ਕੌੜੀ ਵੀ ਨਹੀਂ ਚੁੱਕੀ।
ਅੱਛਾ ਜੀ।
ਕੱਲੇ ਗਾਲਾਂ ਲੀੜੇ ਤੇ ਮੇਰੀ ਮਾਤਾ ਨੇ ਨਾ ਦੋ ਸੂਟ ਕੱਢੇ।
ਹੂੰ। ਹੂੰ।
ਉਹਦੇ ਬੜੀ ਦੇ ਸੀ।
ਹੂੰ।
ਤੇ ਉਹਨੇ ਕੱਢ ਕੇ ਤੇ ਪਾ ਲਏ ਝੋਲੇ 'ਚ।
ਹੂੰ।
ਤੇ ਕੋਈ ਹੋਰ ਚੀਜ਼ ਨਹੀਂ ਚੁੱਕੀ।
ਹੂੰ।
ਤੇ ਜਦੋਂ ਉੱਥੇ ਆਇਆ ਤੇ ਫਿਰ ਮੈਂ ਜੁੜ ਗਿਆ ਵਾਹਵਾ ਤਿੰਨਾਂ ਚੌਂ ਪਿੰਡਾਂ ਦਾ ਝੂਮ।
ਹੂੰ। ਹੂੰ।
ਉੱਥੋਂ ਫੇਰ ਤੁਰ ਕੇ ਤੇ ਅਗਾਂਹ ਪਿੰਡ ਜਦੋਂ ਲੰਘੇ ਨਾ ਕਤਲੂਈ, ਤੇ ਅਗਾਂਹ ਚੰਗਾ ਹਨੇਰਾ ਵਾਹਵਾ ਹੋ ਗਿਆ ਤੇ ਉੱਥੇ ਆਂਹਦੇ ਬਈ ਇੱਥੇ ਆਪਾਂ ਪੈ ਜਾਈਏ।
ਹੂੰ। ਹੂੰ। ਹੂੰ।
ਸਾਰਿਆਂ ਬੰਦਿਆਂ, ਅਮ, ਇੱਕ ਬੰਦੂਕ ਸੀ ਕੋਲ, ਦੋ ਦੋ ਬੰਦੂਕਾਂ ਹੈਗੀਆਂ ਸੀ।
ਅੱਛਾ ਜੀ।
ਤੇ ਦੂਜੇ ਆ ਸੋਟੇ ਲੱਕੜੀ ਸੀ ਬੰਦਿਆਂ ਕੋਲ।
ਹੂੰ।
ਉੱਥੇ ਜਾ ਕੇ ਫਿਰ ਸਾਰੇ ਲੰਮੇ ਪੈ ਗਏ।
ਹੂੰ।
ਉਹ ਪਿੰਡ ਟੱਪ ਕੇ ਕਤਲੂਈ।
ਹੂੰ।
ਉੱਥੇ ਨਾ ਪੈ ਗਏ ਲੰਮੇ ਤੇ ਅਮ, ਜਦੋਂ ਤੜਕਾ ਹੋਇਆ ਨਾ, ਉਦੋਂ ਬੰਦਿਆਂ ਦੇ ਵੀ ਉੱਠੋ ਆਪਣਾ, ਆਂਹਦੇ ਨੇ ਵੀ ਇੱਥੇ ਹੱਦ ਨੇੜੇ ਆ ਗਈ ਹੈ।
ਹੂੰ। ਹੂੰ।
ਉੱਥੇ ਹੈਗਾ ਸੀ ਪਿੰਡ ਆਪਣਾ ਮਨਾਵੇਂ।
ਹੂੰ।
ਪਾਕਿਸਤਾਨ 'ਚ ਹੀ ਨੇ।
ਮਨਾਮਾ ਪਾਕਿਸਤਾਨ ਚ ਹੈ?
ਤੇ ਆਹੋ, ਹੱਦ ਤੇ ਸੀ ਆਪਣੀ ਤੇ ਉਹ ਖੇਮਕਰਨ ਤੇ ਮਹਿਦੀਪੁਰ, ਇਹ ਪਿੰਡਾਂ ਦੇ ਹੱਦ ਤੇ ਹੀ ਸਮਝ ਚਲੇ ਗਏ।
ਅੱਛਾ। ਹੂੰ। ਹੂੰ।
ਤੇ
ਇਹ ਮਨਾਮਾ ਤਾਂ ਆਪਣੇ ਇੰਡੀਆ ਚ ਹੈ ਮੇਰੇ ਖਿਆਲ।
ਨਹੀਂ, ਹੈਗਾ ਤਾਂ ਹੁਣ ਇੰਡੀਆ 'ਚ।
ਹਾਂ।
ਉਦੋਂ ਹੱਦ ਤੇ ਹੀ ਜਿਵੇਂ ਇੱਧਰੋਂ ਆਪਣੇ ਚਲੇ ਗਏ।
ਹਾਂਜੀ ਹਾਂਜੀ ਹਾਂਜੀ। ਹੂੰ।
ਉੱਥੇ ਫਿਰ ਜਦੋਂ ਸਵੇਰੇ ਉੱਠੇ ਤੇ ਉੱਥੇ ਜਦੋਂ ਅੱਪੜੇ ਨਾ ਉਹ ਪਿੰਡ ਕੋਲ, ਤੇ ਸਾਰੇ ਆਂਹਦੇ ਵੀ ਇਹ ਹਿੰਦੁਸਤਾਨ ਹੈ।
ਹੂੰ। ਹੂੰ।
ਇੱਥੇ ਕੋਈ ਖਤਰਾ ਨਹੀਂ।
ਹੂੰ।
ਉੱਥੇ ਫਿਰ ਉੱਥੇ ਆ ਗਏ, ਤੁਰੀ ਆਏ, ਤੁਰੇ ਆਏ।
ਹੂੰ।
ਅਗਾਂਹ ਫਿਰ ਅਸੀਂ ਇੱਥੇ ਘਰਿਆਲੇ ਆ ਗਏ।
ਚਲੋ, ਇਹ ਇਹ ਦੱਸੋ, ਜਦੋਂ ਤੁਸੀਂ ਆਪਦੇ ਪਿੰਡੋਂ ਤੁਰੇ ਹੋ ਪਾਜੀ ਤੋਂ, ਤੇ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਸੀਗਾ ਵੀ ਇਹ ਹੁਣ ਘਰ ਛੱਡ ਕੇ ਜਾਣਾ ਪੈਣਾ ਹੈਗਾ?
ਘਰਿਆਲੇ। ਹਾਂ, ਉਹ ਅੱਗੋਂ ਦਾ ਪਹਿਲੋਂ ਤਾਂ ਇਹ ਸੀ ਵੀ ਭਰ ਕੇ ਮੁੜ ਹੀ ਆਉਣਾ, ਤੇ ਆਪਾਂ ਉਸ ਕਿਹੜਾ
ਅੱਛਾ, ਕਿਸੇ ਨੇ ਆ ਕੇ ਦੱਸਿਆ ਸੀਗਾ ਕਿ ਊਂ ਆਏ ਪਤਾ ਲੱਗ ਗਿਆ ਆਪਣੇ ਆਪ ਹੀ?
ਇਹ ਪਤਾ ਤਾਂ ਜਦੋਂ ਗੱਡੀ ਤੇ ਵੇਖਿਆ ਨਾ ਵੱਢ ਵੱਢ ਟੁੱਕ ਹੋਈ, ਰੇਲ ਭਰਾ ਭਰੀ ਆਈ ਲਾਸ਼ਾਂ ਦੀ, ਉਦੋਂ ਸਿੱਖ ਸਿੱਖਾਂ ਦੀ, ਸਿੱਖ।
ਰੇਲ ਗੱਡੀ ਭਰੀ ਆਈ ਲਾਸ਼ਾਂ ਦੀ। ਉਹ ਸਿੱਖਾਂ ਦੀ ਸੀ? ਸਿੱਖਾਂ ਸਿੱਖ ਸਿੱਖ ਮਾਰੇ ਹੋਏ ਸੀ। ਅੱਛਾ।
ਫਿਰ ਉਹ ਜਦੋਂ ਬੰਦਿਆਂ ਨੇ ਦੇਖਿਆ, ਉਹਨਾਂ ਕਿਹਾ ਵੀ ਇਹ ਤਾਂ ਵੱਢ ਕੱਟ ਚੱਲ ਪਈ।
ਹੂੰ। ਤੁਹਾਡੀ ਉਮਰ ਕਿੰਨੀ ਸੀ ਉਦੋਂ?
ਮੈਂ ਦਸ ਸਾਲ ਦਾ।
ਦਸ ਸਾਲ ਦੇ ਸੀ।
ਹਾਂ।
ਪੜ੍ਹਨ ਕਿੱਥੇ ਜਾਂਦੇ ਹੁੰਦੇ ਸੀ ਤੁਸੀਂ?
ਮਾਨਕ।
ਮਾਨਕ।
ਹਾਂ।
ਕਿਹੜੀ ਕਲਾਸ 'ਚ ਪੜ੍ਹਦੇ ਸੀ?
ਉਦੋਂ ਪਹਿਲੀ ਸੀ ਸਾਂ।
ਪਹਿਲੀ 'ਚ।
ਹਾਂ। ਕ ਉਰਦੂ ਪੜ੍ਹਦੇ ਹਾਂ, ਕਾਇਦਾ ਜਿਹਾ ਸਾਨੂੰ ਦਿੱਤਾ ਸੀ, ਤੇ ਉਹ ਅਸੀਂ ਪੜ੍ਹਦੇ ਹਾਂ।
ਉਰਦੂ ਪੜ੍ਹਦੇ ਹੋਵੋਗੇ? ਹੂੰ।
ਤੇ ਆਪਣਾ ਵਾਹਵਾ ਪੰਜ ਸੱਤ ਮੁੰਡੇ ਅਸੀਂ ਪਿੰਡੋਂ ਜਾਂਦੇ ਹੁੰਦੇ ਆ।
ਅੱਛਾ ਅੱਛਾ।
ਵਾਹਵਾ ਇਹ ਸਾਡੇ ਪਿੰਡੋਂ ਹੀ।
ਪਾਜੀ ਤੋਂ ਮਾਨਕ।
ਆ ਮਾਨਕ ਦੋ ਮੀਲ ਦਾ ਪੰਧ ਹੈਗਾ ਸੀ।
ਅੱਛਾ, ਪੈਦਲ ਜਾਂਦੇ ਸੀ?
ਪੈਦਲ, ਕੋਈ ਉਦੋਂ ਚੀਜ਼ ਨਹੀਂ ਸੀ।
ਅੱਛਾ, ਟੀਚਰ ਯਾਦ ਹੈ ਕੌਣ ਪੜ੍ਹਾਉਂਦਾ ਹੁੰਦਾ ਸੀ?
ਟੀਚਰ ਇੱਕ ਤਾਂ ਮੈਨੂੰ ਯਾਦ ਹੈ, ਗੰਗੂ ਮਾਸਟਰ ਹੁੰਦਾ ਹੈ।
ਗੰਗੂ?
ਆ ਗੰਗੂ, ਆ ਗੰਗੂ ਰਾਮ, ਹਿੰਦੂ ਸੀ, ਪੰਡਤ ਜਿਹਾ, ਸਿਰ ਮੁੰਨਿਆ ਸੀ ਉਹਦਾ।
ਗੰਗੂ ਰਾਮ। ਹਿੰਦੂ ਹੋਣਾ ਪੰਡਤ ਕੋਈ। ਅੱਛਾ। ਸਿਰ ਮੁੰਨਿਆ ਸੀ। ਅੱਛਾ, ਦੂਜਾ?
ਹਾਂ। ਦੂਜਾ ਮੈਂ ਨਾ ਜੂੜਾ ਸੀ ਤੇ ਸਿੱਖ ਸਿੱਖ ਹੋਵੇ, ਦੋ ਮਾਸਟਰ ਸੀ ਉੱਥੇ।
ਅੱਛਾ। ਅੱਛਾ। ਅੱਛਾ ਜੀ।
ਤੇ ਅਸੀਂ ਉੱਥੇ ਉਹਦੇ ਨਾਂ ਕੀ ਹੈ, ਵਾਹਵਾ ਜਾਂਦੇ ਨਾ ਪੰਜ ਛੇ ਮਹੀਨੇ, ਤੇ ਫੇਰ ਆ ਉਜਾੜੇ ਪਏ ਨੇ।
ਠੀਕ ਹੈ ਜੀ। ਹਾਂ, ਅਲਫ ਬੇ ਪੇ ਤੇ ਟੇ ਸੇ ਯਾਦ ਹੈ?
ਅਲਫ ਬੇ ਹੇ ਖੇ ਇਹੋ ਜਿਹਾ ਪੜ੍ਹਾਉਂਦੇ ਸੀ।
ਰੇ ਰੇ ੜੇ ਜਾਲ ਡਾਲ।
ਹਾਂ ਆ ਇਹੋ ਜਿਹਾ ਆ ਉਹ ਬੜੀ ਆਪਾਂ ਉਹ ਚੇਤਾ ਹੀ ਭੁੱਲ ਗਿਆ ਸਾਰੇ।
ਚੇਤਾ ਭੁੱਲ ਗਿਆ, ਮੁੜ ਕੇ ਪੜ੍ਹਾਈ ਛੱਡ ਗਏ।
ਹਾਂ, ਪੜ੍ਹਾਈ ਛੱਡ ਕੇ ਇੱਧਰ ਆਣ ਕੇ ਕੀਤੀ ਹੀ ਨਹੀਂ।
ਚਲੋ, ਉਹ ਹਾਲਾਤ ਹੀ ਐਸੇ ਸੀਗੇ, ਪੜ੍ਹਨਾ ਕਿਹੜਾ, ਉਦੋਂ ਜਾਨਾਂ ਦੀ ਪਈ ਸੀ।
ਉਹ ਜਾਣਾ ਨਹੀਂ ਕਰ ਆਏ ਮਸਾਂ ਮੁਸ਼ਕਲ ਜਿਵੇਂ ਰਾਜ ਵੱਟ ਕੱਟ ਚੱਲੀ।
ਹਾਂ, ਤੇ ਜ- ਜਿਹੜੇ ਜਿਹੜਾ ਪਾਜੀ ਪਿੰਡ ਸੀ ਤੁਹਾਡਾ, ਉਹਦੀਆਂ ਪੱਤੀਆਂ ਕਿੰਨੀਆਂ ਸੀ?
ਮਾ ਉਹਦੀਆਂ ਪੱਤੀਆਂ ਜੀ ਦੋ ਸੀ।
ਕਿਹੜੀਆਂ ਕਿਹੜੀਆਂ?
ਇੱਕ ਖਾਸ਼ਾ ਪੱਤੀ ਵੱਜਦੀ ਸੀ, ਖਾਸ਼ਾ, ਇੱਕ ਘੀਮ ਪੱਤੀ ਵੱਜਦੀ ਸੀ।
ਖਾਸਾ ਪੱਤੀ। ਅੱਛਾ ਜੀ। ਟੀਮ?
ਘੀਮ, ਘੀਮ।
ਟੀਮ। ਕੀਮ।
ਇਹਦਾ ਦਾਦਾ ਜਿਹੜਾ ਸੀ ਨਾ, ਉਹ ਹਕੀਮ ਸੀ।
ਹਕੀਮ। ਅੱਛਾ, ਹਕੀਮ।
ਹਾਂ, ਹਕੀਮ, ਉਹ ਦਵਾਈ ਦਿੰਦਾ ਸੀ।
ਹਕੀਮ। ਦਵਾਈ।
ਹਾਂ,
ਹਕੀਮਾਂ ਦੀ ਪੱਤੀ ਤੇ
ਇਹ ਖਾਸ਼ਿਆਂ ਦੀ।
ਖਾਸ਼ਿਆਂ ਦੀ ਪੱਤੀ।
ਹਾਂ।
ਨੰਬਰਦਾਰ ਕਿੰਨੇ ਸੀ ਤੁਹਾਡੇ ਪਿੰਡ ਦੇ?
ਨੰਬਰਦਾਰ ਸਾਡੇ ਇੱਕ ਤਾਂ ਹੈਗਾ ਸੀ ਕਸੀਰ ਨੰਬਰਦਾਰ ਸਾਡੇ ਪਿੰਡ ਦਾ, ਸਾਡੇ ਨਾਲ ਹੀ ਘਰ ਸੀ ਉਹਨਾਂ ਦਾ, ਉਹ ਮੋਗਮ ਵਾਲੇ ਬੈਠੇ ਨੇ, ਸਿੱਖ ਸੀ।
ਉਹ ਸਿੱਖ ਸਿੱਖ ਸੀਗਾ। ਅੱਛਾ, ਦੂਜਾ
ਦੂਜਾ ਹੈਗਾ ਸੀ ਗੰਡਾਸ, ਗੰਡਾਸ ਵੀ ਸਿੱਖ ਸੀ ਆਪਣਾ, ਤਗੜੇ ਘਰੋਂ ਬੰਦੇ ਤਗੜੇ ਸੀ ਉਹਦਾ।
ਮੁਸਲਮਾਨਾਂ ਦੇ ਕਿੰਨੇ ਕੁ ਘਰ ਸੀ ਤੁਹਾਡੇ ਪਿੰਡ 'ਚ?
ਮੁਸਲਮਾਨਾਂ ਦੇ ਅੱਠ ਦਸ ਸੀ।
ਅੱਠ ਦਸ।
ਹਾਂ,
ਕਿਹੜੇ ਕਿਹੜੇ ਘਰ ਸੀ ਮੁਸਲਮਾਨਾਂ ਦੇ?
ਮੁਸਲਮਾਨਾਂ ਦੇ ਇੱਕ ਤਾਂ ਫੱਜਾ ਸੀ, ਇੱਕ ਦੇ ਨਾਂ ਉਹਦਾ ਆ ਫੱਜਾ, ਉਹ ਜਲਾਏ ਸੀ, ਉਹ ਫੱਜਾ ਦਾ ਜਲਾਏ ਸੀ।
ਫੱਜਾ। ਫੱਜਾ ਕੌਣ ਸੀਗਾ? ਜਲਾਏ ਸੀਗੇ। ਹਾਂ,
ਤੇ ਇੱਕ ਸੀ ਆਪਣਾ ਲੁਹਾਰ, ਦੋ ਦੋਹਾਂ ਦਾ ਮੈਨੂੰ ਯਾਦ ਹੈ।
ਕਿਹੜੇ ਸੀਗੇ ਲੁਹਾਰ?
ਇੱਕ ਦੇ ਨਾਂ ਹੈਗਾ ਸੀ ਆਪਣਾ ਆ ਅਮਰੂ, ਹਾਂ, ਤੇ ਇੱਕ ਦੇ ਨਾਂ ਹੈਗਾ ਸੀ ਜਗਜੀਤਾ ਸੀ ਉਹਦੇ ਨਾਂ, ਜਗਜੀਤਾ ਆਂਹਦੇ ਸੀ ਉਹਨੂੰ।
ਅਮਰੂ। ਅੱਛਾ ਅੱਛਾ ਅੱਛਾ
ਤੇ ਦੋਵਾਂ ਦਾ ਤਾਂ ਮੈਨੂੰ ਯਾਦ ਹੈ, ਪੰਜ ਸੱਤ ਘਰ ਹੈਗੇ ਸੀ ਲੁਹਾਰਾਂ ਦੇ, ਮੁਸਲਮਾਨ ਸੀ ਉਹ।
ਅੱਛਾ ਜੀ। ਅੱਛਾ, ਇਹ ਦੱਸੋ, ਸੰਤਾਲੀ ਤੋਂ ਪਹਿਲਾਂ ਤਾਂ ਸੰਤਾਲੀ 'ਚ ਦਾ ਝਗੜਾ ਹੋ ਗਿਆ, ਸੰਤਾਲੀ ਤੋਂ ਪਹਿਲਾਂ ਮੁਸਲਮਾਨਾਂ ਦਾ, ਸਿੱਖਾਂ ਦਾ, ਹਿੰਦੂਆਂ ਦਾ ਕਿਹੋ ਜਿਹਾ ਕਾਰ ਵਿਹਾਰ ਸੀ ਇੱਕ ਦੂਜੇ ਨਾਲ?
ਉਦੋਂ ਪਹਿਲਾਂ ਤਾਂ ਬੜਾ ਉੱਥੇ ਤਾਂ ਸਾਰੇ ਵਰਤਦੇ ਸੀ, ਸਾਰੇ ਇੱਕ ਦੂਜੇ ਦੇ ਨਾਲ ਪੂਰਾ ਪਿਆਰ ਸੀ, ਕੋਈ ਕਿਸੇ ਨਾਲ ਉੱਨੀ ਇੱਕੀ ਹੈ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਭਈ ਆਹ ਮੁਸਲਮਾਨ ਜਾਂ ਕੋਈ ਨਾ।
ਪੂਰਾ ਪਿਆਰ ਸੀ? ਅੱਛਾ, ਕੋਈ ਪਤਾ ਨਹੀਂ ਸੀ। ਅੱਛਾ
ਸਾਡੇ ਸਾਰੇ ਉਹ ਜਲਾਹੇ ਸਾਡੇ ਘਰ ਆਉਂਦੇ ਸੀ, ਰੋਟੀ ਪਾਣੀ ਖਾਣੀ, ਉਹਨਾਂ ਨਾਲ ਕੰਮ ਵੀ ਕਰਾਉਣਾ। ਇੱਕ ਉਹਦਾ ਫੱਜੇ ਦਾ ਮੁੰਡਾ ਜਾਨਾ ਸੀ ਉਹਦੇ ਨਾਲ, ਉਦੋਂ ਜਾਨਾ ਤਗੜਾ ਗੱਭਰੂ ਸੀ ਉਦੋਂ ਉਦੋਂ ਤੇ ਮੈਂ ਉਦੋਂ ਹੋਲਾ ਹੀ ਸਾਂ।
ਅੱਛਾ। ਜਹਾਨਾ ਜਹਾਨਾ। ਅੱਛਾ ਅੱਛਾ ਜੀ। ਅੱਛਾ।
ਤੇ ਇੱਕ ਉਹਦੇ ਮੁੰਡਾ ਸੀ ਹੋਰ, ਉਹਦੇ ਦੋ ਮੁੰਡੇ ਸੀ ਫੱਜੇ ਦੇ, ਤੇ ਉਹਨੂੰ ਸਾਡੇ ਨਾਲ ਘਰੇ ਆਉਂਦਾ ਜਾਂਦਾ ਸੀ ਚੰਗਾ।
ਹੂੰ। ਅੱਛਾ
ਤੇ ਕੁੰਜੀ ਵੀ ਉਹਨੂੰ ਦਿੱਤੀ ਸੀ ਘਰ ਦੀ ਭਈ ਉਹਨੂੰ ਫੱਜੇ ਨੂੰ, ਆਹੋ ਜਲਾਹਾ ਸੀ, ਹਾਂ, ਉਹਨੂੰ ਚਾਬੀ ਦਿੱਤੀ।
ਅੱਛਾ ਅੱਛਾ। ਕਿਹਨੂੰ ਕੁੰਜੀ ਕਿਹਨੂੰ ਦੇ ਕੇ ਆਏ ਚਾਬੀ? ਫੱਜੇ ਲੋਹਾਰ ਨੂੰ, ਫੱਜੇ ਜੁਲਾਹੇ ਨੂੰ। ਅੱਛਾ।
ਤੇ ਨਾਲੇ ਮੇਰੇ ਜਿਹੜੀ ਦਾਦੇ ਦੀ ਮਾਂ ਸੀ ਨਾ, ਉਹ ਉਹਨਾਂ ਦੇ ਘਰ ਛੱਡ ਕੇ ਆਏ,
ਹੂੰ। ਅੱਛਾ,
ਬਿਰਧ ਸੀ, ਤੇ ਉੱਥੇ ਛੱਡ ਆਏ ਵੀ ਇਹਨੇ ਤੁਰਿਆ ਨਹੀਂ ਜਾਂਦਾ, ਤੇ ਫਿਰ ਅਸੀਂ ਆਵਾਂਗੇ ਕੱਲ੍ਹ ਪਰਸੋਂ, ਵੀ ਫਿਰ ਅਸੀਂ ਘਰੇ ਲੈ ਆਵਾਂਗੇ।
ਉੱਥੇ ਉੱਥੇ ਛੱਡਿਆਂ ਦੀ। ਹਾਂ ਹਾਂ। ਅੱਛਾ,
ਤੇ ਫਿਰ ਉਹ ਅਸੀਂ ਛੇਆਂ ਮਹੀਨਿਆਂ ਤੋਂ ਬਾਅਦ ਪਾਕਿਸਤਾਨ ਬਣੇ ਤੋਂ ਲਿਆਂਦਾ ਮਾਤਾ ਨੂੰ।
ਉਹਨੂੰ ਮਾਤਾ ਨੂੰ। ਅੱਛਾ, ਤੇ ਉਹ ਕਿਹਨੇ ਸੰਭਾਲ ਕੇ ਰੱਖੀ ਫਿਰ ਇੰਨੇ ਮਹੀਨੇ?
ਉਦੋਂ ਫਿਰ ਉਹ ਫੱਜੇ ਨਹੀਂ, ਜਲਾਏ ਨਹੀਂ।
ਫੱਜੇ ਜੁਲਾਹੇ ਨੇ। ਵਾਹ ਜੀ ਵਾਹ, ਵਾਹ ਜੀ ਵਾਹ।
ਉਹਨੇ ਇੱਕ ਸਾਡੀ ਮਾਤਾ ਸੀ ਦਾਦੀ, ਇੱਕ ਮੰਗਲਸਰ ਹੁੰਦੇ ਸੀ, ਅਤਰ ਅਲੀ ਇੱਥੋਂ ਚਲੇ ਗਏ ਨੇ, ਉਹਨਾਂ ਦੀ ਮਾਤਾ, ਦੋ ਬੁੜੀਆਂ ਉੱਥੇ ਰਹਿ ਗਈਆਂ ਸੀ।
ਅੱਛਾ ਅੱਛਾ ਜੀ।
ਤੇ ਇਹ ਫਿਰ ਜਦੋਂ ਐਲਾਨ ਕੀਤਾ ਇਹਨਾਂ ਵੀ ਜਿਨ੍ਹਾਂ ਦਾ ਕੋਈ ਬਜ਼ੁਰਗ ਰਹਿ ਗਿਆ ਨਾ, ਉੱਧਰੋਂ ਲਿਆ ਸਕਦਾ।
ਹਾਂ। ਅੱਛਾ।
ਇਹ ਇਹ ਐਲਾਨ ਅੰਮ੍ਰਿਤਸਰ ਕੀਤਾ ਇਹਨਾਂ ਨੇ।
ਉਹ ਫਿਰ ਕਿਸੇ ਨੇ ਹੌਲੀ ਹੌਲੀ ਸਾਨੂੰ ਪਤਾ ਲੱਗ ਗਿਆ।
ਹੂੰ।
ਅਸੀਂ ਫਿਰ ਮੇਰਾ ਦਾਦਾ ਤੇ ਇੱਕ ਮੰਗਲ ਸ, ਇਹਨਾਂ ਫਿਰ ਇੱਥੋਂ ਅੰਮ੍ਰਿਤਸਰੋਂ ਇਹਨਾਂ ਨੂੰ ਕਾਗਜ਼ ਬਣਾ ਕੇ ਦਿੱਤਾ ਪਰਮਟ, ਤੇ ਫਿਰ ਇਹ ਗਏ ਲੈਣ।
ਹੂੰ। ਹੂੰ। ਹੂੰ।
ਫਿਰ ਉਵੇਂ ਹੀ ਇਹਨਾਂ ਨੇ ਲੈ ਆਂਦਾ ਉਹਨਾਂ ਨੂੰ।
ਅੱਛਾ।
ਉਹਨਾਂ ਨੇ ਸੰਭਾਲ ਤਾਂ ਕੀਤੀ ਬੜੀ, ਤੇ ਕੋਈ ਅਚਾ ਨਹੀਂ ਆਉਣ ਦਿੱਤੀ।
ਹੂੰ। ਅੱਛਾ, ਉਹਨਾਂ ਨੇ ਪੂਰੀ ਸਾਂਭ ਸੰਭਾਲ ਕੀਤੀ, ਵਧੀਆ ਖਾਣ ਪੀਣ ਨੂੰ ਦਿੱਤਾ।
ਹਾਂ, ਸਾਂਭ ਸੰਭਾਲ ਕੀਤੀ, ਹਾਂ, ਸਾਰਾ ਕੁਝ ਦਿੱਤਾ।
ਕਰੋ। ਹਾਂ।
ਤੇ ਸਾਡੇ ਫਿਰ ਇੱਥੇ ਸਹੀ ਸਲਾਮਤ ਆਈ ਬੋਲੀ
ਛੇ ਮਹੀਨਿਆਂ ਬਾਅਦ
ਛੇ ਮਹੀਨਿਆਂ ਬਾਅਦ ਪਾਕਿਸਤਾਨ ਤੋਂ।
ਪਾਕਿਸਤਾਨ ਤੋਂ। ਵਾਹ ਜੀ ਵਾਹ।
ਤੇ ਫਿਰ ਅਸੀਂ ਇੱਥੇ ਉਹਨੂੰ ਅੱਠੀ ਦਹੀਂ ਸਾਲ ਹੀ ਉਹ ਗੁਜ਼ਰੀ ਇੱਥੇ ਆਣ ਕੇ, ਸੌ ਤੋਂ ਉੱਤੇ ਸੀ ਉਹ।
ਤੁਹਾਡੀ ਦਾਦੀ?
ਮੇਰੇ ਪਿਓ ਦੀ ਮਾਤਾ ਸੀ। ਮੇਰੀ ਦਾਦੀ ਤਾਂ ਠੀਕ ਸੀ, ਉਹ ਆ ਗਈ ਜੀ ਇੱਧਰ, ਉਹ ਤਗੜੀ ਸੀ ਮੇਰੀ ਦਾਦੀ, ਤੇ ਮੇਰੇ ਦਾਦੇ ਦੀ ਮਾਤਾ ਸੀ।
ਹਾਂ, ਤੁਹਾਡੀ। ਅੱਛਾ ਜੀ। ਅੱਛਾ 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 ਅੱਛਾ।
ਹਾਂ,
ਠੀਕ ਠੀਕ ਹੈ ਜੀ।
ਉਹ ਫਿਰ ਇੱਥੇ ਮਰੀ ਦਸਾਂ ਬਾਰਾਂ ਸਾਲਾਂ ਤੋਂ
ਅੱਛਾ ਅੱਛਾ। ਤੇ ਜਿਹੜਾ ਤੁਹਾਡਾ ਪਿੰਡ ਸੀਗਾ ਪਾਜੀ, ਉਹ ਦੇਖਣ ਨੂੰ ਜੀ ਕਰਦਾ ਘਰ ਆਪਦਾ ਜਿੱਥੇ ਜਨਮ ਹੋਇਆ ਤੁਹਾਡਾ?
ਸਾਡੀ ਤੋਂ। ਹਾਂ, ਉਹਦਾ ਜਾਇਜ਼ਾ ਤਾਂ ਮੈਂ ਘਰ ਸਿਆਣ ਲਾਂਗਾ।
ਘਰ ਸਿਆਣ ਲਓਗੇ? ਅੱਛਾ, ਇੰਨੇ ਸਾਲਾਂ ਬਾਅਦ।
ਮੈਂ ਤਾਂ ਉਵੇਂ ਨਕਸ਼ਾ ਅਜੇ ਮੇਰੇ ਅੱਖਾਂ 'ਤੇ ਹੁੰਦਾ। ਉੱਥੇ ਸਾਡੇ ਬੂਹੇ ਅੱਗੇ ਛੱਪੜ ਸੀ, ਅੱਠਾਂ ਦਸਾਂ ਕਿੱਲਿਆਂ 'ਚ ਛੱਪੜ, ਤੇ ਉਹਦੇ ਨਾਲ ਹੈਗਾ ਸੀ ਟਿੱਬਾ, ਤੇ ਉਹ ਜਾਹਰ ਪੀਰ ਵੱਜਦਾ ਸੀ, ਜਾਰਾ ਪੀਰ।
ਅੱਛਾ। ਅੱਛਾ। ਜਾਰਾ ਪੀਰ। ਅੱਛਾ
ਉੱਥੇ ਫੱਕਰ ਸੀ ਬੜਾ ਤਗੜਾ, ਤੇ ਉਹ ਉੱਥੇ ਜਗ੍ਹਾ ਉਹਦੀ ਬਣੀ ਸੀ, ਤੇ ਵਣ ਬੜੇ ਸੀ, ਤੇ ਮੇਲਾ ਵੀ ਲੱਗਦਾ ਸੀ।
ਅੱਛਾ। ਅੱਛਾ ਜੀ। ਕਰੀਰ ਵੀ ਹੋਣਗੇ?
ਕਰੀਰ ਵਣ ਵਣ ਬੜੇ ਸੀ ਤੇ ਕਰੀਰ ਉਹ ਆਪਣਾ ਉੱਥੇ ਟਿੱਬਾ ਸੀ ਤਗੜਾ ਪੁਰਾਣਾ ਹੀ, ਤੇ ਉੱਥੇ ਉਹ ਫਕੀਰ ਰਹਿੰਦਾ ਸੀ।
ਹਾਂ ਹਾਂ। ਹੂੰ। ਹੂੰ।
ਕਈ ਵਾਰ ਉਹਦੇ ਲੱਤਾਂ ਕਿਤੇ ਪਈਆਂ ਹੋਣੀਆਂ, ਬਾਹਾਂ ਕਿਤੇ, ਤੇ ਕਿ ਲੰਘਣਾ ਤੇ ਉਹਨਾਂ ਕਹਿਣਾ ਆਹ ਕੀ ਬਣਿਆ ਪਿਆ, ਵੱਢਿਆ ਪਿਆ।
ਹੂੰ।
ਤੇ ਜੇ ਫੇਰ ਵੇਖਣਾ ਮੇਲਾ ਲੱਗਦਾ ਸੀ ਜਾਹਰ ਪੀਰ ਦਾ।
ਅੱਛਾ, ਉੱਥੇ ਮੇਲੇ ਲੱਗਦੇ ਸੀ ਤੁਹਾਡੇ ਪਿੰਡ? ਜਾਰਾ ਪੀਰ ਦਾ।
ਹਾਂ,
ਹੋਰ ਕੋਈ ਆਲੇ ਦੁਆਲੇ ਮੇਲੇ?
ਆਲੇ ਤਾਲੇ ਤਾਂ ਇੱਥੇ ਆਪਣਾ ਆ ਜਿੱਥੇ ਆ ਜਾਂਦੇ ਹਾਂ ਲਾਹੌਰ ਦੇ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਮੇਲੇ ਲੱਗਦੇ ਸੀ ਚੰਗੇ।
ਤੁਹਾਡਾ ਪਾਜੀ ਪਿੰਡ ਦੇ ਆਲੇ ਦੁਆਲੇ ਕੋਈ ਕੋਈ ਹੁੰਦੇ, ਜਿਵੇਂ ਕਬਰਾਂ ਤੇ ਮੇਲੇ ਲੱਗਦੇ ਜਾਂ
ਨੇੜੇ ਸਾਡੇ ਤਾਂ ਇਹ ਹੀ ਸੀ ਸਾਡੇ ਪਿੰਡ।
ਕਸੂਰ ਵੀ ਮੇਲਾ ਲੱਗਦਾ ਹੋਊ ਬਾਬੇ ਬੁੱਲੇ ਸ਼ਾਹ ਦਾ?
ਹਾਂ, ਉੱਥੇ ਲੱਗਦਾ ਸੀ ਪਰ ਸਾਲ ਬਾਅਦ।
ਸਾਲ ਬਾਅਦ?
ਹਾਂ, ਸਾਲ ਬਾਅਦ ਲੱਗਦਾ।
ਅੱਛਾ। ਬਾਬੇ ਬੁੱਲੇ ਸ਼ਾਹ ਦਾ ਉਰਸ।
ਹਾਂ, ਉੱਥੇ ਮਨਾਉਂਦੇ ਸੀ ਲੋਕ, ਤੇ ਉੱਥੇ ਵੀ ਲੋਕ ਬੜੇ ਜਾਂਦੇ ਸੀ।
ਹਾਂ। ਹੂੰ। ਕਿਹੜੇ ਮੇਲੇ ਤੇ ਜ਼ਿਆਦਾ ਜਾਂਦੇ ਸੀ ਤੁਸੀਂ ਆਪਦੇ ਬਾਪੂ ਨਾਲ?
ਅਸੀਂ ਤਾਂ ਇੱਥੇ ਜਾਂਦੇ ਹਾਂ ਨਨਕਾਣਾ ਸਾਹਿਬ।
ਨਨਕਾਣਾ ਸਾਹਿਬ।
ਹਾਂ, ਉੱਥੇ ਤਾਂ ਮੈਂ ਪੰਜ ਸੱਤ ਵੇਰਾਂ ਗਿਆ ਉੱਥੇ ਰਾਜ ਲਖਪਤ ਦਾ ਕੋਟ ਸੀ, ਸਟੇਸ਼ਨ ਲੱਗਦਾ ਸੀ ਲਖਪਤ ਦਾ ਕੋਟ, ਆਹੋ ਲਾਹੌਰ ਤੋਂ ਉਰਾਂ ਹੈ।
ਕਿੰਨੇ ਕੁ ਵਾਰੀ ਗਏ ਨਨਕਾਣਾ ਸਾਹਿਬ? ਕਿਹੜਾ ਕਿਹੜਾ ਕੋਟ? ਲਾਹੌਰ ਦੇ ਨਾਲ ਹੈ ਤਾਂ। ਹਾਂ, ਉਰਾਂ।
ਉਹ ਉੱਥੇ ਮੇਰੇ ਨਾਨਕੇ ਸੀ ਨੇ ਚਰੜ ਪਿੰਡ, ਚਰੜੀ, ਹਾਂ ਚਰੜ ਪਿੰਡ ਸੀ।
ਕਿਹੜੇ ਪਿੰਡ? ਚਰੜੀ, ਚਰੜ।
ਆ ਤੇ ਨਾਲ ਹੀ ਅੰਬਰ ਸਿੱਧੂ ਸੀ ਇੱਕ ਪਿੰਡ, ਤੇ ਲੀਆ ਲੀਰ ਪਿੰਡ ਸੀ।
ਹੂੰ।
ਉੱਥੇ ਅਸੀਂ ਜਾਂਦੇ ਹੁੰਦੇ ਆ, ਮੇਰੇ ਨਾਨਕੇ ਸੀ ਉੱਥੇ ਚਰੜੀ, ਤੇ ਉੱਥੇ ਲਖਪਤ ਦੇ ਕੋਟ ਉਤਰ ਕੇ ਜਾਂਦੇ ਸੀ ਉਹ ਪਿੰਡ।
ਅੱਛਾ ਜੀ। ਅੱਛਾ। ਅੱਛਾ, ਹੋਰ ਕਿਹੜੇ ਕਿਹੜੇ ਪਿੰਡਾਂ 'ਚ ਰਿਸ਼ਤੇਦਾਰੀਆਂ ਸੀ ਉੱਥੇ?
ਉੱਥੇ ਤਾਂ ਸਾਡੀ ਇੱਕ ਤਾਂ ਸ਼ੇਖੂਪੁਰੇ ਜ਼ਿਲ੍ਹੇ ਦੇ ਵਿੱਚ ਮੇਰੀ ਭੂਆ ਸੀ, ਉਹ ਵਿਰਕ ਸੀ ਸ਼ੇਖੂਪੁਰੇ ਦੇ, ਉਹ ਪਿੰਡ ਸੀ ਕਾ ਕਾਲੇ ਕੇ, ਕਾਲੇ ਕੇ, ਤੇ ਉਹ ਉੱਥੇ ਮੇਰੀ ਭੂਆ ਵਿਆਹੀ ਸੀ।
ਕਿਹੜੇ ਪਿੰਡ? ਕਾਲੇ ਕੇ। ਹੂੰ। ਅੱਛਾ।
ਤੇ ਦੂਜੇ ਇੱਕ ਅੰਧਾਲ ਪਿੰਡ ਸੀ ਨੇੜੇ, ਅੰਧਾਲ, ਉੱਥੇ ਮੇਰੇ ਚਾਚੇ ਦੇ ਸਹੁਰੇ ਸੀ।
ਹੰਦਾਲ। ਹਾਂਜੀ। ਹੂੰ।
ਉਹ ਉਹਦੇ ਨਾਲ ਹੀ ਮੈਂ ਕਈ ਵਾਰ ਚਲਾ ਜਾਂਦਾ ਹੁੰਦਾ ਹਾਂ।
ਅੱਛਾ।
ਤੇ ਅੰਧਾਲ ਤੇ ਇੱਥੇ ਜੀਏ ਬਾਗੇ ਇੱਕ ਹੈਗਾ ਸੀ ਆਪਣਾ ਬਘਿਆਣਾ ਪਿੰਡ, ਤਗੜਾ ਸੀ ਬਘਿਆਣਾ, ਤਗੜਾ ਪਿੰਡ ਸੀ ਬਘਿਆਣਾ ਦਾ।
ਹੂੰ। ਹੂੰ। ਹੂੰ।
ਉੱਥੇ ਵੀ ਰਿਸ਼ਤੇਦਾਰੀ ਹੈਗੀ ਸੀ, ਚਾਚੇ ਦੀ ਭੂਆ ਸੀ, ਤੇ ਉੱਥੇ ਵੀ ਕਈ ਵਾਰ ਗਿਆ ਮੈਂ ਨਾਲ।
ਅੱਛਾ ਜੀ। ਹੂੰ। ਤੁਸੀਂ ਕਹਿੰਦੇ ਹੋ ਮੈਂ ਇੰਨੇ ਸਾਲਾਂ ਬਾਅਦ ਜਾ ਕੇ ਆਪਦਾ ਘਰ ਪਛਾਣ ਲੂੰਗਾ, ਕਿਵੇਂ ਪਛਾਣ ਲਓਗੇ ਇੰਨੀ ਦੇਰ ਬਾਅਦ?
ਉਹ ਛੱਪੜ ਦਾ ਇਹ ਹੈਗਾ, ਉਹ ਸਾਡੇ ਪਿੰਡੋਂ ਮੱਦੀ ਜਾਂਦਾ ਸੁੱਚਾ, ਉਹਦਾ ਪਿਓ ਸੀ ਮੋੜਾ, ਮੋੜਾ ਉਹਦਾ ਉੱਥੇ ਭਰਾ ਹੈ ਸਕਾ ਮੱਧੀ ਦਾ।
ਹੂੰ। ਹੂੰ। ਹੂੰ।
ਉਹ ਮੱਧੀ ਸਾਡੇ ਨਾਲ ਆ ਗਿਆ ਸੀ ਇਕੱਲਾ ਹੀ, ਤੇ ਇੱਕ ਉਹਦਾ ਟੱਬਰ ਸੀ, ਉਹ ਇੱਥੇ ਸਾਡੇ ਪਿੰਡ ਹੀ ਰਹਿੰਦੇ ਨੇ।
ਹੂੰ। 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 ਜੀ।
ਉਹ ਆਪਣਾ ਜਾਂਦਾ ਆਉਂਦਾ ਰਹਿੰਦਾ ਸੀ ਨਾ, ਤੇ ਉਹਨੇ ਦੱਸਣਾ ਆਣ ਕੇ ਵੀ ਤੁਹਾਡਾ ਘਰ ਦੇ ਵਿੱਚ ਨਾ ਦੋ ਤਿੰਨ ਘਰ ਬੈਠੇ ਨੇ। ਅਸੀਂ ਅਜੇ ਉਦੋਂ ਮਹਿਲ ਪਾਏ ਸੀ ਪੱਕੇ,
ਅੱਛਾ। ਅੱਛਾ, ਪੱਕਾ ਘਰ ਸੀ ਤੁਹਾਡਾ?
ਪੱਕਾ ਘਰ ਸੀ ਸਾਡੇ। ਆਹ ਮਹਿਲ ਉਦੋਂ ਪਾ ਕੇ ਦੋ ਸਾਲ ਹੀ ਹੋਏ ਸੀ। ਤੇ ਉਦੋਂ ਮੈਨੂੰ ਚਾਚਾ ਆਂਹਦਾ ਵੀ ਦੋ ਦੋ ਆਨੇ ਦਿਹਾੜੀ ਸੀ ਮਿਸਤਰੀ ਦੀ, ਤੇ ਇੱਕ ਟਕਾ ਦਿਹਾੜੀ ਦਾ, ਇੱਕ ਟਕਾ ਦਿਹਾੜੀ ਦਿਹਾੜੀਏ ਨੂੰ ਦੇਣਾ ਤੇ ਦੋ ਆਨੀ ਦੁਆਨੀ ਮਿਸਤਰੀ ਦੀ ਸੀ।
ਅੱਛਾ ਜੀ। ਹੂੰ। ਹੂੰ। ਹੂੰ।
ਤੇ ਉਦੋਂ ਆਹ ਮਕਾਨ ਪਾਏ ਨੇ, ਉਦੋਂ ਇੱਟਾਂ ਇਹ ਆ ਸੁੱਚਾ ਹੈ ਨਾ ਪਾਏਗਾ। ਤੇ
ਕਿਹੜਾ ਕਿਹੜੇ ਸਾਲ ਪਾਇਆ ਸੀ ਘਰ ਤੁਸੀਂ?
ਉਹ ਅਸੀਂ ਜਦੋਂ ਨਿਕਲ ਕੇ ਆਏ ਉਦੋਂ ਪੰਜ ਸਾਲ ਛੇ ਅੱਗੇ ਪਾਏ ਨੇ ਉਜਾੜੇ ਤੋਂ ਪਹਿਲਾਂ
ਉਜਾੜੇ ਤੋਂ ਪਹਿਲਾਂ? ਉਜਾੜੇ ਤੋਂ ਪਹਿਲਾਂ ਪੱਕਾ ਘਰ ਸੀ ਤੁਹਾਡਾ?
ਪੱਕਾ ਘਰ ਸੀ।
ਉਦੋਂ ਤਾਂ ਆਮ ਲੋਕਾਂ ਦੇ ਕੱਚੇ ਘਰ ਹੁੰਦੇ ਸੀ।
ਬਾਹਲੇ ਕੱਚੇ ਸੀ ਜਾਂ ਆਹ ਪਾਏ ਸੀ, ਜਾਂ ਇੱਕ ਗੰਡਾ ਕੇ ਤਗੜੇ ਬੰਦੇ ਸਰਦਾਰ ਸੀ, ਉਹਨਾਂ ਦੇ ਸੀ ਕੋਠੇ ਪੱਕੇ।
ਅੱਛਾ ਜੀ। ਅੱਛਾ। ਅੱਛਾ ਜੀ।
ਤੇ ਉਹ ਹੁਣ ਮਲੋਟ ਬੈਠੇ ਨੇ, ਤੇ ਤਗੜਾ ਘਰ ਸੀ ਉਹ ਵੀ।
ਹੂੰ। ਤੁਸੀਂ ਆਪਦਾ ਘਰ ਲੱਭ ਲਓਗੇ ਜਾ ਕੇ ਹੁਣ ਜੇ ਲੱਭਣਾ ਹੋਵੇ?
ਮੈਂ ਤਾਂ ਲੱਭ ਸਕਦਾ।
ਤੇ ਪਿੰਡ ਲਿਜਾ ਕੇ ਜੇ ਤੁਹਾਡੀਆਂ ਅੱਖਾਂ ਤੇ ਪੱਟੀ ਬੰਨ੍ਹ ਦਈਏ ਫੇਰ ਲੱਭ ਲਓਗੇ? ਤੁਹਾਨੂੰ ਦੱਸ ਦਈਏ ਵੀ ਆਹ ਗਲੀ 'ਚ ਖੜ੍ਹੇ ਹੋ ਤੁਸੀਂ।
ਪਿੰਡ ਤਾਂ ਉਹ ਪਿੰਡ ਤਾਂ ਚਲੇ ਜਾਈਏ ਤੇ ਫਿਰ ਟੋਕ ਵੀ ਚਲੇ ਜਾਂਗੇ। ਇੱਕ ਬੁੱਢਾ ਖੂਹ ਸੀ ਸਾਡਾ ਚੜ੍ਹਦੇ ਦਾ ਪਿੰਡ ਤੋਂ, ਇੱਕੋ ਹੀ ਖੂਹ ਸੀ, ਉੱਥੋਂ ਪਾਣੀ ਭਰ ਕੇ ਅਸੀਂ ਲਿਆਉਂਦੇ ਹੁੰਦੇ ਸਾਂ।
ਹੂੰ।
ਤੇ ਐਡਾ ਮੈਂ ਹੁੰਦਾ ਹਾਂ ਤੇ ਅਸੀਂ ਉੱਥੇ ਮੇਰੇ ਬਾਪ ਨੇ ਜਾ ਕੇ ਨਹਾਉਣਾ ਸੀ।
ਅੱਛਾ, ਮੁਸਲਮਾਨ ਮੁੰਡੇ ਜਿਹੜੇ ਦੋਸਤ ਸੀ ਤੁਹਾਡੇ ਨਾਲ ਖੇਡਦੇ ਰਹੇ ਹੋਣਗੇ, ਤੁਸੀਂ ਦਸ ਸਾਲ ਦੇ ਸੀਗੇ।
ਉਹ ਮੁਸਲਮਾਨ ਘੱਟ ਸੀ, ਮੇਰੇ ਆਪ ਦੇ ਪਰਿਵਾਰ ਦੇ ਹੀ। ਇੱਕ ਤਾਂ ਮੁੰਡਾ ਤਲੋਕਾ ਸੀ, ਉਹ ਮੁਕਮ ਵਾਲੇ ਬੈਠੇ ਨੇ, ਉਹ ਤਲੋਕ ਸੀ, ਉਹ ਵਿਚਾਰਾ ਪਿੱਛੇ ਮਰ ਗਿਆ।
ਮੁਸਲਮਾਨਾਂ ਦਾ ਮੁੰਡਾ ਦੋਸਤ ਹੈ ਨਹੀਂ ਸੀ ਕੋਈ?
ਨਹੀਂ।
ਨਾਲ ਪੜ੍ਹਦੇ ਹੋਣ ਉੱਥੇ ਜਿੱਥੇ ਜਾਂਦੇ ਸੀ ਮਾਨਕ ਪਿੰਡ?
ਉੱਥੇ ਜਾਂਦੇ ਤਾਂ ਹੈਗੇ ਸੀ, ਪਰ ਚੇਤਾ ਭੁੱਲਿਆ ਪਿਆ ਨਾ ਉਹਨਾਂ ਦਾ।
ਚੇਤਾ ਭੁੱਲ ਗਿਆ।
ਆ
ਖੇਡਾਂ ਕਿਹੜੀਆਂ ਖੇਡਦੇ ਸੀਗੇ ਉਦੋਂ ਮੁੰਡੇ ਦਸ ਗਿਆਰਾਂ ਬਾਰਾਂ ਸਾਲ ਵਾਲੇ?
ਉਦੋਂ ਅਸੀਂ ਤਾਂ ਆਪਣਾ ਆਹ ਕੋਲਾ ਵੱਟ ਲੈਣਾ, ਉਹ ਉਹਦੇ ਨਾਲ ਖੇਡਣਾ, ਇੱਕ ਦੂਜੇ ਨੂੰ ਕੋਲੇ ਮਾਰਨੇ ਤੇ ਕੋਲਾ ਛਪਾਕੀ, ਆ
ਹੂੰ। ਕੋਟਲਾ ਛਪਾਕੀ, ਜਿਵੇਂ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਝਾਕੂ ਉਹਦੀ ਸ਼ਾਮਤ ਆਈ ਹੈ।
ਉਹਦੀ ਸ਼ਾਮਤ ਆਈ ਏ।
ਹਾਂ
ਤੇ ਕੋਈ ਫਿਰ ਉਹਦੇ ਨਾਂ ਵੀ ਕਈ ਵਾਰ ਆ ਉਂਝ ਖੇਡਣਾ ਕਿੱਲਾ ਘੋੜੀ, ਉਹ ਇੱਕ ਜਣੇ ਨੇ ਘੋੜੀ ਬੰਨ੍ਹਣਾ, ਉਹਨੇ ਭੱਜ ਜਾਣਾ, ਫੇਰ ਆ ਜਾਣਾ ਦੂਜੇ ਨੂੰ, ਫੇਰ ਉਹਨੇ ਆ ਬਾਂਦਰ ਕਿੱਲਾ ਉਹਨੂੰ ਸਾਡੇ ਉਦੋਂ ਖੇਡਣਾ ਇਹ।
ਹਾਂ। ਬਾਂਦਰ ਕਿੱਲਾ, ਗੁੱਲੀ ਡੰਡਾ।
ਤੇ ਗੁੱਲੀ ਡੰਡਾ ਦਾ ਬੜਾ ਖੇਡਿਆ ਤੇ ਖਨੋਟ ਖਨੋਟ ਉਦੋਂ ਹੁੰਦੇ ਸੀ ਸਾਡੇ ਤੋਂ, ਉੱਧਰ ਖਨੋਟ ਬੜੇ ਸੀ, ਇੱਧਰ ਤਾਂ ਵੇਖਣ ਨੂੰ ਨਹੀਂ ਲੱਭਦੇ।
ਹੂੰ। ਅੱਛਾ ਅੱਛਾ।
ਅਸੀਂ ਖਨੋਟਾਂ ਨਾਲ ਖੇਡਣਾ, ਖਨੋਟ ਐਡੇ ਐਡੇ ਹੁੰਦੇ ਸੀ ਤੇ ਨਾਲੇ ਭੰਨ ਕੇ ਖਾ ਵੀ ਲੈਣੇ।
ਹਾਂ ਹਾਂ, ਅਖਰੋਟ, ਹਾਂਜੀ। ਅੱਛਾ
ਉਹ ਅਸੀਂ ਉੱਥੇ ਸਾਡੇ ਬੂਹੇ ਦੇ ਅੱਗੇ ਹੀ ਦੁਕਾਨ ਤੇ ਕਸੀਰ ਸਿੰਘ ਨੰਬਰਦਾਰ ਦਾ ਘਰ ਸੀ ਨਾਲ, ਤੇ ਖਿੱਦੋ ਖੂੰਡੀ ਬੜੀ ਖੇਡਦੇ ਰਹੇ ਆ।
ਅੱਛਾ। ਖਿੱਦੋ ਖੁੰਡੀ ਖੇਡਦੇ ਸੀ? ਖਿੱਦੋ ਖੁੰਡੀ। ਅੱਛਾ।
ਤੇ ਅੱਠ ਪੰਜ ਛੇ ਛੇ ਮੁੰਡਿਆਂ ਨੇ ਆ ਖੇਡਣਾ, ਤੇ ਉਹ ਅਸੀਂ ਨਾ ਇਸ ਤਰ੍ਹਾਂ ਖੇਡੀ ਜਾਈਏ ਤੇ ਉਹ ਮੁੰਡਾ ਗੁਆਂਢੀਆਂ ਦਾ ਸੀ, ਦਲੀਪ ਦਾ, ਅਮਰਜੀਤ ਸੀ ਉਹਦੇ ਨਾਂ, ਉਹ ਸਾਡੇ ਜਿੱਡਾ ਹੀ ਸੀ।
ਹੂੰ ਹੂੰ
ਉਹਨੇ ਗੁੱਤੀ ਮੁੜ ਦਿੱਤਾ ਤੇ ਮੇਰੇ ਕੋਲ ਖੁੰਡੀ ਸੀ, ਮੈਂ ਆਹ ਮਾਰੀ ਉਹਦੇ ਸਿਰ 'ਚ, ਉਹਦੀ ਲਹੂ ਨਿਕਲ ਆਈ।
ਹੂੰ। ਅੱਛਾ।
ਉਹਦੀ ਦਾਦੀ ਵਾਹ ਸੀ ਬੜਾ ਭਾਰਾ, ਉਹ ਮੇਰੀ ਦਾਦੀ ਉਲਾਮਾ ਦੇਣ ਆ ਗਈ, ਲੱਗ ਆ ਉਸਮ ਕੁਰੇ ਤੇਰੇ ਪੋਤਰੇ ਨੇ ਮੇਰੇ ਮੁੰਡੇ ਦਾ ਸਿਰ ਪਾੜਤਾ ਹੈ।
ਅੱਛਾ। ਹਾਂ ਹਾਂ।
ਉਹ ਆਂਹਦੀ ਚੱਲ ਕੋਈ ਨਹੀਂ, ਫਿਰ ਇੱਕੋ ਜਿਹੇ ਨੇ ਖੇਡਦੇ ਪਏ ਨੇ ਤੇ ਇਹਨੂੰ ਅਸੀਂ ਕੁੱਟਾਂਗੇ, ਉਹਨਾਂ ਨੂੰ ਦਬਾਵਾਂਗੇ।
ਹੂੰ ਹੂੰ।
ਉਦੋਂ ਇਹੋ ਜਿਹੀਆਂ ਤਾਂ ਖੇਡਾਂ ਸੀ।
ਇਹ ਖੇਡਾਂ ਹੁੰਦੀਆਂ ਸੀ ਨਾ।
ਆਹ ਤੇ
ਅੱਛਾ, ਜਦੋਂ ਸੰਤਾਲੀ ਵੇਲੇ ਘਰ ਛੱਡ ਕੇ ਆ ਗਏ ਤੁਸੀਂ, ਰਾਹ ਦੇ ਵਿੱਚ ਜਦੋਂ ਆ ਰਿਹਾ ਸੀ ਕਾਫਲਾ, ਤੁਹਾਡੇ ਕਾਫਲੇ ਤੇ ਹਮਲਾ ਹੋਇਆ ਸੀ ਕੋਈ?
ਕਾਬਲੇ ਦੇ ਮੁਸਲਮਾਨ ਪੈਂਦੇ ਸੀ ਖੋਹਣ, ਲੁੱਟ ਮਾਰ ਕਰਦੇ ਸੀ।
ਅੱਛਾ।
ਤੇ ਕਈ ਤਾਂ ਜਿਹੜੇ ਇਕੱਲੇ ਆਉਂਦੇ ਸੀ ਨਾ ਲਗੇ, ਇਕੱਲੇ ਪਰਿਵਾਰ, ਉਹਨੂੰ ਉਹ ਲੁੱਟ ਲੈਂਦੇ ਸੀ।
ਹਾਂ। ਹੂੰ। ਅੱਛਾ।
ਜਿਹੜੇ ਰਲ ਗਏ ਨਾ ਵਾਹਵਾ ਝੂਮ, ਫੇਰ ਨਹੀਂ ਨੇੜੇ ਆਉਂਦੇ, ਕਾਫਲੇ ਦੇ ਨੇੜੇ ਨਹੀਂ ਆਏ।
ਕਾਫਲਾ, ਹਾਂ, ਕਾਫਲੇ ਦੇ ਨੇੜੇ ਨਹੀਂ ਸੀ।
ਤਿੰਨ ਪਿੰਡ ਸਾਡੇ ਇਕੱਠੇ ਹੋ ਗਏ ਜਦੋਂ ਅਸੀਂ ਉਹਨਾਂ ਨਾਲ ਗਏ ਹਾਂ।
ਹੂੰ ਹੂੰ।
ਤੇ ਜਦੋਂ ਅਸੀਂ ਇਕੱਲੇ ਸਾਂ ਉਦੋਂ ਤਾਂ ਸੈਂਕੜਾ ਮਾਰ ਬਚਾ ਕੇ ਹੀ ਆਏ।
ਬੀਬੀਆਂ ਦੀ ਬੇਪਤੀ ਵੀ ਬਹੁਤ ਹੋਈ ਉਦੋਂ, ਹਨਾ?
ਬਹੁਤ ਖਿੱਚ ਕੇ ਲੈ ਜਾਂਦੇ ਸੀ।
ਖਿੱਚ ਕੇ ਲੈ ਜਾਂਦੇ ਸੀ ਨਾ।
ਮੇਰੇ ਪਤਿਓਰੇ ਲੱਗਦੇ ਨੇ, ਉਹਨਾਂ ਦੇ ਕੋਲੋਂ ਜਨਾਨੀ ਖਿੱਚ ਕੇ ਉਹਨਾਂ ਦੀ ਲੈ ਗਏ।
ਅੱਛਾ।
ਮੇਰੇ ਸਹੁਰੇ ਦੀ ਚਾਚੀ ਲੱਗਦੀ ਸੀ।
ਅੱਛਾ।
ਤੇ ਉਹ ਅੰਧਾਲੋਂ ਨਿਕਲੇ ਹੁੰਦੇ ਸੀ।
ਅੱਛਾ।
ਉਹਨਾਂ ਦੀ ਖੋਹ ਖੋਹ ਕੇ ਲੈ ਗਏ।
ਅੱਛਾ।
ਬੰਦੇ ਜ਼ਿਆਦਾ ਹੀ ਇਹ ਥੋੜ੍ਹੇ ਸੀ। ਤੇ ਦੂਜੀ ਖੋਹ ਮਾਰ ਕਰ ਗਏ ਉਦੋਂ।
ਅੱਛਾ। ਅੱਛਾ, ਮੁੜ ਕੇ ਉਹ ਬੀਬੀ ਆਈ ਨਹੀਂ ਵਾਪਸ?
ਨਾ, ਉਹ ਨਹੀਂ ਆਈ, ਉਹ ਹੀ ਰਹਿ ਗਈ ਉੱਧਰ।
ਉਧਰ ਹੀ ਰਹਿ ਗਈ।
ਉਹਦੀਆਂ ਦੋ ਕੁੜੀਆਂ ਸੀ, ਇੱਧਰ ਆਣ ਕੇ ਵਿਆਹੀਆਂ ਨੂੰ ਮੇਰੇ ਸਹੁਰੇ ਨੇ।
ਅੱਛਾ ਅੱਛਾ। ਅੱਛਾ। ਕੁੜੀਆਂ ਨੇ ਬੜੀਆਂ ਖੂਹਾਂ 'ਚ ਛਾਲਾਂ ਮਾਰੀਆਂ, ਜ਼ਹਿਰਾਂ ਖਾਧੀਆਂ।
ਉਹ ਜਿਹੜੀਆਂ ਉੱਧਰ ਰਹਿ ਗਈਆਂ, ਉਹ ਤਾਂ ਕਈ ਮਰ ਗਈਆਂ ਤੇ ਕਈ
ਹੂੰ। ਇਹ ਦੋਨੋਂ ਪਾਸੇ ਹੋਇਆ, ਜੇ ਉਹਨਾਂ ਨੇ ਖੋਈਆਂ ਨੇ ਇੱਧਰ ਵੀ ਖੋਈਆਂ ਇੱਧਰ।
ਇਹ ਫਿਰ
ਹੈਂ ਜੀ, ਹਾਂ।
ਜਦੋਂ ਇੱਥੇ ਆਪਾਂ ਆਏ ਆ ਨਾ ਮਿਲ ਕੇ, ਉਦੋਂ ਪ ਉਦੋਂ ਪਹਿਲੋਂ ਜਦੋਂ ਵਾਰਦਾਤ ਹੋ ਗਈ ਏ, ਫਿਰ ਮਖੂ ਗੱਡੀ ਵੱਢੀ ਆਪਣੇ ਸਿੱਖਾਂ ਨੇ।
ਹੂੰ। ਹੂੰ। ਅੱਛਾ।
ਕਤਲੇ ਆਮ ਇਹਨਾਂ ਨੇ ਇੱਥੋਂ ਜਲੰਧਰ ਵੱਲੋਂ ਆਏ ਮੁਸਲਮਾਨ, ਗੱਡੀ ਭਰੀ, ਇੱਥੇ ਫਿਰ ਖਲੋ ਗਈ।
ਹੂੰ। ਹੂੰ।
ਇਹਨਾਂ ਫਿਰ ਸਿੱਖਾਂ ਨੇ ਲਹੂ ਲੁਹਾਨ ਕਰਤੀ, ਫਿਰ ਸਭ ਵੜਤੇ ਪਏ।
ਬਿਲਕੁਲ, ਦੋਨੋਂ ਪਾਸੇ ਮਾੜਾ ਕੰਮ ਹੋਇਆ, ਦੋਨੋਂ ਪਾਸੇ।
ਹਾਂ, ਤੇ ਉਹਨਾਂ ਫਿਰੋਜ਼ਪੁਰੋਂ ਜਾ ਕੇ ਲੰਘਣਾ ਸੀ ਹੈੜ, ਉਦੋਂ ਇੱਧਰ ਹਰੀਕਾ ਦਾ ਪੁਲ ਹੀ ਕੋਈ ਨਹੀਂ ਸੀ।
ਹੂੰ। ਹੂੰ। ਹੂੰ।
ਇਹ ਇੱਥੇ ਫਿਰੋਜ਼ਪੁਰ ਵਾਲਾ ਹੈਡ ਹੈਗਾ ਸੀ, ਪੁਲ ਵੱਜਾ ਸੀ, ਇਹ ਗੱਡੀ ਵੀ ਜਾਂਦੀ ਸੀ ਇੱਧਰ।
ਹੂੰ। ਹੂੰ।
ਤੇ
ਤੇ ਹੁਣ ਜੀ ਕਰਦਾ ਜਾਣ ਨੂੰ ਪਿੰਡ, ਕਿਤੇ ਜਾਣ ਦਾ ਮੌਕਾ ਮਿਲ ਜੇ?
ਜੀ ਤਾਂ ਬੜਾ ਕਰਦਾ, ਮੈਂ ਤਾਂ ਤਿਆਰ ਹਾਂ ਜਾਣ ਨੂੰ।
ਤਿਆਰ ਹੋ ਜਾਣ ਨੂੰ?
ਹਾਂ,
ਚਲੋ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਲਿਜਾਣ ਦੀ, ਜੇ ਕੋਈ ਸਬੱਬ ਬਣ ਗਿਆ।
ਚੱਲ ਜੇ ਬਣ ਗਿਆ ਤੇ ਆਪਾਂ ਚੱਲਾਂਗੇ, ਜ਼ਰੂਰ ਚੱਲਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਹੁਣ ਅਖੀਰ ਦੇ ਵਿੱਚ ਆਪਾਂ ਗੱਲ ਖਤਮ ਕਰਨੀ ਆ। ਆਪਦੇ ਪਾਜੀ ਪਿੰਡ ਵਾਲਿਆਂ ਨੂੰ ਸਲਾਮ ਕਹੋ, ਉਹਨਾਂ ਨੂੰ ਸਤਿ ਸ੍ਰੀ ਅਕਾਲ ਕਹਿ ਦਿਓ ਵੀ ਪਾਜੀ ਪਿੰਡ ਵਾਲਿਓ, ਅਸੀਂ ਚ- ਮਜਬੂਰੀ 'ਚ ਸਾਨੂੰ ਪਿੰਡ ਛੱਡਣਾ ਪੈ ਗਿਆ। ਮਿੱਟੀ ਦਾ ਮੋਹ ਸਾਨੂੰ ਹਲੇ ਵੀ ਆਉਂਦਾ, ਆਪਦੀ ਦਾ ਧਰਤੀ ਦਾ ਮੋਹ ਆਉਂਦਾ, ਆਪਦੇ ਘਰ ਯਾਦ ਨੇ ਸਾਨੂੰ। ਭਾਈ ਤੁਸੀਂ ਸਾਡੀ ਉਹ ਮਾਤਾ ਸੀਗੀ ਜਿਹੜੀ ਵੱਡੀ, ਜਿਹਨੂੰ ਸਾਂਭ ਸੰਭਾਲ ਕੀਤੀ, ਉਹ ਕਿਹੜੇ ਜਲਾਹੇ ਨੇ?
ਉਹ ਫੱਜੇ ਨੇ।
ਫੱਜੇ ਜਲਾਹੇ ਨੇ।
ਹਾਂ ਹਾਂ,
ਫੱਜੇ ਜਲਾਹੇ ਦੇ ਪਰਿਵਾਰ ਨੂੰ ਤੇ ਸਾਰੇ ਪਾਜੀ ਪਿੰਡ ਦੇ ਲੋਕਾਂ ਨੂੰ ਸਲਾਮ ਕਰੋ, ਸਤਿ ਸ੍ਰੀ ਅਕਾਲ ਕਹਿ ਦਿਓ।
ਸਤਿ ਸ੍ਰੀ ਅਕਾਲ ਬਾਕੀ ਪਿੰਡ ਵਾਲਿਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਸਹੀ ਸਲਾਮਤ ਚਲੇ ਗਏ ਹਾਂ ਤੇ ਸ਼ਾਬਾਸ਼ ਹੈ ਤੁਹਾਡੇ ਤੋਂ, ਸਾਡੀ ਮਦਦ ਵੀ ਕੀਤੀ ਉੱਥੋਂ ਦੇ ਬੰਦਿਆਂ ਨੇ।
ਵਾਹ ਜੀ ਵਾਹ।
ਹਾਂ,
ਤੇ ਹੁਣ ਕਿਹੜੇ ਪਿੰਡ 'ਚ ਰਹਿੰਦੇ ਹੋ? ਸ਼ਹਿਜਾਦੀ?
ਹੁਣ ਸ਼ਹਿਜਾਦੀ ਰਹਿੰਦੇ ਹਾਂ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਘਰ ਥਾਣਾ ਸਾਡਾ।
ਹਾਂ ਹਾਂ। ਕੱਲ ਇਹ ਸ਼ਹਿਜਾਦੀ ਦੇ ਆਲੇ ਦੁਆਲੇ ਕਿਹੜੇ ਪਿੰਡ ਨੇ?
ਹਾਂ, ਇਹਦੇ ਪਿੰਡ ਦੀ ਇੱਕ ਇੱਥੇ ਖਾਜਾ ਖੜ ਕੇ, ਇੱਥੇ ਇੱਕ ਸ਼ਕੂਰ ਪਿੰਡ ਹੈ, ਇੱਕ ਮਿਸ਼ਰੀ ਵਾਲਾ ਹੈ, ਇੱਕ ਇੱਥੇ ਫਿਰੋਜ਼ ਸ਼ਾਹ ਹੈ, ਇੱਕ ਘੱਲ ਹੈ, ਇੱਕ ਇੱਥੇ ਭਾਈ ਕਾ ਵਾੜਾ ਹੈ।
ਹੂੰ। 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 ਹੂੰ।
ਇਹ ਨੇੜੇ ਨੇੜੇ ਸਾਡੇ ਕਲਾਸ ਹੈ, ਕਲਾਸ ਪਿੰਡ ਤਗੜਾ ਹੈ।
ਜੀ।
ਤੇ ਆਏ ਸਾਡੇ।
ਠੀਕ ਹੈ ਜੀ। ਤਾਂ ਦੋਸਤੋ, ਇਹ ਬਾਪੂ ਅਨੂਪ ਸਿੰਘ ਜਿਨ੍ਹਾਂ ਨੇ ਆਪਣੇ ਉੱਨੀ ਸੌ ਸੰਤਾਲੀ ਦੇ ਉਜਾੜੇ ਦੀ ਕਹਾਣੀ ਸਾਡੇ ਸਾਹਮਣੇ ਰੱਖੀ ਹੈਗੀ। ਅਸੀਂ ਆਸ ਕਰਦੇ ਆਂਗੇ ਕਿ ਜਿਹੜੇ ਇਹਨਾਂ ਦੇ ਜਜ਼ਬਾਤ ਨੇ ਉਹ ਜ਼ਰੂਰ ਪੂਰੇ ਹੋਣ, ਇਹਨਾਂ ਨੂੰ ਆਪਣਾ ਪਿੰਡ ਵੇਖਣ ਦਾ ਮੌਕਾ ਨਸੀਬ ਹੋਵੇ। ਸਰਕਾਰਾਂ ਵੀਜ਼ੇ ਦੀਆਂ ਸ਼ਰਤਾਂ ਨਰਮ ਕਰਨ, ਆਧਾਰ ਕਾਰਡ ਦੇ ਉੱਤੇ ਇੱਕ ਦੂਜੇ ਸ਼- ਦੇਸ਼ ਦੇ ਵਿੱਚ ਆਉਣ ਜਾਣ ਦਾ ਉਹ ਕ- ਵੀਜ਼ੇ ਦੀਆਂ ਸ਼ਰਤਾਂ ਨੂੰ ਖਤਮ ਕਰਨ, ਆਧਾਰ ਕਾਰਡ ਦੇ ਉੱਤੇ ਇਹੋ ਜਿਹੇ ਬਜ਼ੁਰਗ ਆਪਦੇ ਪਿੰਡ ਵੇਖ ਸਕਣ, ਅਸੀਂ ਇਹ ਮੰਗ ਕਰਦੇ ਹਾਂ। ਤੇ ਜੇ ਨੇਪਾਲ ਅਸੀਂ ਜਾ ਸਕਦੇ ਹਾਂ ਬਿਨਾਂ ਕਿਸੇ ਪਾਸਪੋਰਟ ਤੋਂ, ਤਾਂ ਅਸੀਂ ਆਪਣੇ ਹੀ ਦੇਸ਼ ਚੋਂ ਅੱਡ ਹੋਇਆ ਜਿਹੜਾ ਮੁਲਕ ਹੈ ਸਾਡਾ, ਆਪਣਾ ਹੀ ਪੰਜਾਬ ਆ ਉੱਧਰ, ਉਹ ਅਸੀਂ ਕਿਉਂ ਨਹੀਂ ਵੇਖ ਸਕਦੇ ਹੈਗੇ? ਜਿਵੇਂ ਕੋਰੀਡੋਰ ਬਣਾਇਆ ਕਰਤਾਰਪੁਰ ਸਾਹਿਬ, ਉਸੇ ਤਰ੍ਹਾਂ ਹੀ ਬਾਕੀ ਬਾਰਡਰਾਂ ਦੇ ਉੱਤੇ ਵੀ ਕੋਰੀਡੋਰ ਬਣਨੇ ਚਾਹੀਦੇ ਨੇ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸਮਾਧੀ ਹੈ, ਇੱਥੇ ਵੀ ਕੋਰੀਡੋਰ ਬਣ ਬਣਾਇਆ ਜਾ ਸਕਦਾ ਹੈ, ਤਾਂ ਜੋ ਇਹੋ ਜਿਹੇ ਬਜ਼ੁਰਗ ਨੇ ਜਿਹੜੇ ਬਾਪੂ ਅਨੂ ਅਨੂਪ ਸਿੰਘ ਵਰਗੇ ਆਪਣੇ ਪਿੰਡ ਵੇਖਣ ਨੂੰ ਤਰਸਦੇ ਹੈ, ਇਹ ਆਪਣੇ ਪਿੰਡ ਵੇਖ ਸਕਣ। ਤੇ ਇਹਨਾਂ ਨੇ ਸਾਡੇ ਨਾਲ ਗੱਲਾਂ ਕੀਤੀਆਂ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਹਨਾਂ ਨੇ ਸਲਾਮ ਭੇਜੇ ਜਿਹੜੇ ਸ਼ਹਿਜਾਦੀ ਪਿੰਡ ਤੋਂ ਉੱਜੜ ਕੇ ਗਏ ਮੁਸਲਮਾਨ ਨੇ, ਉਹਨਾਂ ਨੂੰ ਵੀ ਯਾਦ ਕੀਤਾ ਹੈ, ਤੇ ਆਪਣੇ ਪਿੰਡ ਪਾਜੀ ਵਾਲੇ ਮੁਸਲਮਾਨਾਂ ਨੂੰ ਵੀ ਜਿਹੜੇ ਸੀਗੇ ਇਹਨਾਂ ਦੀ ਬੜੀ ਮਦਦ ਕੀਤੀ ਉਹਨਾਂ ਨੇ। ਇਹਨਾਂ ਦੀ ਵੱਡੇ ਬਜ਼ੁਰਗ ਮਾਤਾ ਸੀਗੇ, ਦਾਦੀ ਮਾਂ, ਉਹਨਾਂ ਨੂੰ ਸਾਂਭ ਸੰਭਾਲ ਕੇ ਰੱਖਿਆ ਛੇ ਮਹੀਨੇ ਤੱਕ, ਇਹ ਬਾਅਦ ਚ ਲੈ ਕੇ ਆਏ। ਉਹਨਾਂ ਸਾਰਿਆਂ ਦਾ ਇਹਨਾਂ ਨੇ ਸ਼ੁਕਰੀਆ ਅਦਾ ਕੀਤਾ, ਧੰਨਵਾਦ ਕੀਤਾ ਹੈ। ਤਾਂ ਬਾਪੂ ਜੀ, ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਧੰਨਵਾਦ ਜਿਹੜਾ ਤੁਹਾਨੂੰ ਤੁਹਾਨੂੰ ਪੇਸ਼ ਕੀਤਾ ਹੈ ਇਹ ਕੇਸ ਦੇ ਵਿੱਚ।
ਸ਼ੁਕਰੀਆ ਜੀ।
ਹਾਂ, ਸ਼ਾਬਾਸ਼।